ਆਹ ਪਾਰਸਲ ਕਿਹਦਾ ਪਿਆ ਵਾ? ਅੱਛਾ, ਕਿਰਨ ਦੀਦੀ ਦਾ। ਪਰਸ ਇੱਥੇ ਪਿਆ ਵਾ, ਟੋਪਸ ਇੱਥੇ ਪਏ ਆ, ਪਾਰਸਲ ਇੱਥੇ। ਕੋਈ ਚੀਜ਼ ਨਹੀਂ ਚੁੱਕਦੇ ਸੱਚੀ ਇਹ ਵੀ ਨਾ। ਸਾਰਾ ਕੰਮ ਮੇਰੇ ਤੇ ਸੁੱਟਿਆ ਉਹਨਾਂ ਨੇ। ਹੁਣ ਡੱਬਾ ਬੰਦਾ ਪੁੱਛੇ ਇੱਥੇ ਰੱਖਣਾ ਵਾ, ਰਸੋਈ 'ਚ ਰੱਖਿਓ। ਹਾਏ, ਕੱਪੜੇ ਵੀ ਪਏ ਧੋਣ ਵਾਲੇ ਉਹ 'ਚ ਕਿੰਨੇ। ਬਾਅਦ ਚ ਧੋਣੀ ਵਾਲਾ ਖਲਾਰਾ ਚੁੱਕ।
ਰਿੰਪੀ, ਆ ਕੱਪੜੇ ਤੇ ਚੇਂਜ ਕਰ ਲੈਣੇ ਸੀ ਤੂੰ।
ਹਾਂਜੀ ਮੰਮੀ। ਕਿਉਂ, ਕੀ ਆ, ਜਾਣਾ ਕਿਤੇ?
ਕਿੰਨੇ ਗੰਦੇ ਕੱਪੜੇ ਪਾਏ ਆ। ਬੰਦਾ ਨਹਾ ਧੋ ਕੇ ਸਾਫ ਸੁਥਰਾ ਹੁੰਦਾ, ਕੱਪੜੇ ਚੇਂਜ ਕਰਦਾ ਹੈ। ਸੋਹਣੇ ਕੱਪੜੇ ਪਾਇਆ ਕਰ, ਗੰਦੇ ਜਿਹੇ ਕੱਪੜੇ ਪਾ ਛੱਡਦੀ। 9 ਵੱਜ ਗਏ, ਅਜੇ ਤੱਕ ਤੇਰੀ ਸਫਾਈ ਨਹੀਂ ਮੁੱਕੀ।
ਮੰਮੀ, ਤੁਹਾਡੇ ਸਾਹਮਣੇ ਲੱਗੀ ਤੇ ਆ, ਕਿੰਨਾ ਕੰਮ ਕਰਨ ਵਾਲਾ ਹੁੰਦਾ। ਪਹਿਲਾਂ ਨਾਸ਼ਤਾ ਵੀ ਬਣਾਉਣ ਵਾਲਾ ਪਿਆ ਇਹਨਾਂ ਦਾ, ਉਧਰੋਂ ਕੱਪੜੇ ਧੋਣ ਵਾਲੇ ਪਏ, ਹਜੇ ਤੇ ਖਲਾਰਾ ਹੀ ਮਸਾਂ ਚੁੱਕਿਆ ਗਿਆ ਜੇ।
ਉਹ ਤੇ ਪੁੱਤ ਧੋਣੇ ਹੀ ਸੀ ਕੱਪੜੇ ਤੇ।
ਤੇ ਨਾਲ ਤੁਸੀਂ ਕਹਿੰਦੇ ਤਿਆਰ ਹੋ ਕੇ ਬਹਿ। ਜੇ ਮੈਂ ਤਿਆਰ ਹੋ ਕੇ ਬਹਿ ਜਾ ਤੇ ਕੰਮ ਕਿੰਨੇ ਕਰਨਾ ਘਰ ਦਾ? ਮੰਮੀ, ਤੁਹਾਡੇ ਸਾਹਮਣੇ ਕਿੰਨਾ ਕੰਮ ਹੁੰਦਾ ਘਰ ਦਾ। ਅਜੇ ਮੈਂ ਨਾਸ਼ਤਾ ਬਣਾਉਣਾ ਵਾ, ਕੰਮ ਹੀ ਨਹੀਂ ਮੁੱਕਣ ਦੇ ਘਰ ਦੇ।
ਨਹਾ ਲਿਆ ਕਰ ਪਹਿਲੋਂ, ਕੱਪੜੇ ਬਦਲ ਲਿਆ ਕਰ।
ਮੰਮੀ, ਨਹਾ ਲਿਆ ਮੈਂ, ਕੱਪੜੇ ਨੂੰ ਬਾਅਦ ਚ ਬਦਲਾਂਗੀ ਕੰਮ ਕਰਕੇ।
ਸਾਰੀ ਦਿਹਾੜੀ ਇਸ ਤਰ੍ਹਾਂ ਹੀ ਲੰਘ ਜਾਣੀ ਤੇਰੀ, ਤੇ ਤੂੰ ਕਿੱਥੇ ਬਦਲਣੇ ਕੱਪੜੇ? ਬਦਲਣੇ ਹੀ ਨਹੀਂ ਕੱਪੜੇ ਤੂੰ, ਸਾਰੀ ਦਿਹਾੜੀ ਲੱਗੀ ਰਹਿਣਾ ਇਸ ਤਰ੍ਹਾਂ ਹੀ।
ਤੇ ਜਦੋਂ ਕੰਮ ਹੀ ਨਹੀਂ ਮੁੱਕਣੇ ਤੇ ਫਿਰ ਮੈਂ ਲੱਗੀ ਰਹਿਣਾ ਵਾ।
ਤੂੰ ਛੇਤੀ ਕਰ ਲੈ ਨਾ ਥੋੜਾ, ਛੇਤੀ ਉੱਠ ਜਿਆ ਕਰ ਥੋੜਾ।
ਚਲੋ, ਮੈਂ ਹੁਣ ਨਾਸ਼ਤਾ ਬਣਾਉਣਾ ਇਹਨਾਂ ਦਾ।
ਛੇਤੀ ਕਰ।
ਹਾਂਜੀ।
ਸਾਰੀ ਦਿਹਾੜੀ ਨਿੱਕਾ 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 ਕੰਮ ਕਰਦੀ ਹੀ ਰਹਿੰਦੀ ਹੈ। ਬੰਦਾ ਫਟਾਫਟ ਹੱਥ ਮਾਰ ਕੇ ਉਹ ਕਰਦਾ, ਕੰਮ ਨੂੰ ਲਮਕਾ ਛੱਡਦੀਆਂ ਨੇ। ਫੇਰ ਆਖੋ ਤਾਂ ਆਖਣਾ ਆਖਦੀ ਸੱਸ ਮਾਂ ਵੀ।
ਚੱਲ ਚਾਹ ਧਰਦਾ ਸਾਰਿਆਂ ਦੀ, ਫਿਰ ਖਲਾਰਾ ਚੁੱਕਦਾ। ਕਿੰਨਾ ਖਲਾਰਾ ਪਿਆ ਜੇ। 9 ਵੱਜ ਗਏ, ਹਾਏ ਰੱਬਾ। ਇਹਨੂੰ ਧਰਦੀ ਨਾ ਸਿਮ ਤੇ, ਤੇ ਉਹਨੂੰ ਚੁੱਕ ਚੁੱਕ ਦਿੰਦੀ ਆ ਖਲਾਰਾ ਮੈਂ, ਇਹਨੇ ਆਪੇ ਬੰਦ ਹੀ ਰਹਿਣਾ।
ਮੰਮੀ।
ਵੇਖਾਂ ਮੇਰਾ ਪੁੱਤ, ਇਹਨੂੰ ਆਂਦੇ ਸਵੇਰੇ ਸਵੇਰ ਤਿਆਰ ਹੋਣਾ, ਤਿਆਰ ਹੋ ਕੇ ਸੱਜ ਧੱਜ ਜਾਣਾ। ਕਿੱਡੀ ਸੋਹਣੀ ਲੱਗਣ ਡਈ ਹੈ, ਤਾਂ ਹੀ ਤਾਂ ਮੈਂ ਤੈਨੂੰ ਪਿਆਰ ਕਰਦੀ ਆ। ਹੁਣ ਇੱਕ ਉਹ ਵੇਲਾ ਰਿੰਪੀ, ਉਹਨੂੰ ਵੀ ਸਵੇਰੇ ਸਵੇਰੇ ਮੈਂ ਬੋਲ ਕੇ ਆਈ ਹਾਂ। ਉਹ ਤੇ ਇੰਜ ਬਣੀ ਹੈ ਜਿਸ ਤਰ੍ਹਾਂ ਕੰਮ ਵਾਲੀ ਹੁੰਦੀ ਆ। ਬੜਾ ਬੋਲਦੀ ਆ, ਨੀ ਕੱਪੜੇ ਪਾ ਲਾ, ਤੂੰ ਵੀ ਨਹਾ ਧੋ ਲਾ, ਤੂੰ ਵੀ ਤਿਆਰ ਹੋ ਜਾ। ਮੰਮੀ, ਮੇਰਾ ਕੰਮ ਮੁੱਕੇ ਤੇ ਮੈਂ ਤਿਆਰ ਹੋਵਾਂ। ਹੁਣ ਮੈਨੂੰ ਕੀ ਕਹਿ ਸਕਦੀ? ਪਿਆਰ ਨਾਲ ਵੀ ਕਹਿ ਕੇ ਵੇਖ ਲਿਆ ਤੇ ਗੁੱਸੇ 'ਚ ਵੀ ਮੈਂ ਕਹਿ ਕੇ ਆ ਨਾ, ਤੂੰ ਮੇਰੀ ਗੱਲ ਮੰਨਦੀ ਐ, ਇੱਕ ਵਾਰ ਕਹਿੰਦੀ ਐ ਤੂੰ 10 ਵਾਰ ਕਰਦੀ ਐ। ਤੇ ਇੱਕ ਉਹ ਆ, ਕੰਮ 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 ਹੀ ਰੱਖਿਆ ਹੀ ਉਹਨੇ ਸਿਰ ਤੇ। ਹੁਣ ਪੁੱਤ, ਤੂੰ ਕੀ ਖਾਣਾ? ਮੈਂ ਤੇਰੇ ਲਈ ਕੀ ਲੈ ਕੇ ਆਵਾਂ?
ਮੰਮੀ, ਕੁਛ ਵੀ ਬਣਾ ਦਿਓ, ਪਰ ਕੋਈ ਵਧੀਆ ਜਿਹਾ ਚੀਜ਼ ਬਣਾ ਕੇ ਦਿਓ ਮੈਨੂੰ ਖਾਣ ਵਾਸਤੇ।
ਤੂੰ ਦੱਸ ਤੇ ਸਹੀ, ਵਧੀਆ ਜਿਹਾ ਕੀ?
ਚਲੋ ਮੰਮੀ, ਤੁਸੀਂ ਇੰਨਾ ਕਹਿੰਦੇ ਜੇ, ਤੁਸੀਂ ਇਤਨਾ ਕਰੋ, ਸੈਂਡਵਿਚ ਬਣਾ ਦਿਓ ਮੇਰੇ ਵਾਸਤੇ। ਨਾਲੇ ਮੇਰੀ ਗੱਲ ਸੁਣੋ, ਆਹ ਕੀ ਕਹਿੰਦੇ ਆ, ਇਹਦੀ ਗੱਲ ਮੇਰੇ ਸਾਹਮਣੇ ਨਾ ਕਰਿਆ ਕਰੋ। ਇਹਨ ਤੇ ਬਸ 24 ਘੰਟੇ ਜਾਂ ਕੰਮ ਤੇ ਜਾਂ ਮੇਰੇ ਨਾਲ ਅੱਡੇਬਾਜ਼ੀ ਲੈਣ ਤੇ ਲੱਗੀ ਰਹਿੰਦੀ ਹੈ। ਪਤਾ ਨਹੀਂ ਮੇਰੇ ਨਾਲ ਇਹਨੂੰ ਕੀ ਨਫ਼ਰਤ ਹੈਗੀ ਆ। ਜਦੋਂ ਵੇਖੋ ਉਹਨੇ ਆਹ ਕੀਤਾ ਵਾ, ਉਹਨੇ ਉਹ ਮੰਗਾ ਲਿਆ ਵਾ। ਲੈ ਦੱਸ, ਮੈਂ ਮੰਗਾਨੀ ਆ ਤੇ ਇਹਨੂੰ ਕਾਹਦਾ ਸਾੜਾ ਪੈ ਜਾਂਦਾ?
ਤਿਆਰ ਸ਼ਿਆਰ ਹੋ ਕੇ ਰਹਿਣੀ ਆ ਨਾ, ਇਸ ਕਰਕੇ ਤੇਰੇ ਤੋਂ ਨਫ਼ਰਤ ਕਰਦੀ ਆ, ਹੋਰ ਕੋਈ ਗੱਲ ਨਹੀਂ ਆ। ਵੇਖਾਂ ਤੂੰ ਕਿਵੇਂ ਪਾਇਆ ਲਾਇਆ, ਉਹ ਪਾਉਂਦੀ ਆ, ਉਹਨੂੰ ਤੇ ਕੰਮ ਨਾ ਵਾਸਤਾ, ਇੱਥੋਂ ਚੁੱਕ ਉੱਥੇ ਰੱਖ, ਉੱਥੋਂ ਚੁੱਕ ਉੱਥੇ ਰੱਖ, ਬਸ। ਚੰਗਾ ਤੇ ਮੇਰੇ ਲਈ ਨਾ ਮੈਂ ਸੈਂਡਵਿਚ ਬਣਾ ਕੇ ਲਿਆਈ ਮੈਂ ਆਪਣੇ ਪੁੱਤ ਲਈ, ਤੂੰ ਬਹਿ ਜਾ।
ਹਾਂ ਹਾਂ ਮੰਮੀ, ਮੈਂ ਬਹਿ ਜੰਨੀ ਆ। ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਮੈਂ ਤਿਆਰ ਸ਼ਿਆਰ ਪਤਾ ਹੋ ਕੇ ਕਿਉਂ ਰਹਿੰਦੀ ਆ? ਜਦੋਂ ਮੈਂ ਇਸ ਘਰ 'ਚ ਵਿਆਹੀ ਆਈ ਸੀ ਨਾ, ਤੁਸੀਂ ਕਿਹਾ ਸੀਗਾ ਕਿ ਸਾਡੀ ਸੱਸ ਨੇ ਸਾਨੂੰ ਇਹ ਮੱਤ ਦਿੱਤੀ ਆ ਕਿ ਹਮੇਸ਼ਾ ਤਿਆਰ ਸ਼ਿਆਰ ਹੋ ਕੇ ਰਹਿਣਾ, ਤੇ ਅੱਗੋਂ ਮੈਂ ਵੀ ਤੁਹਾਨੂੰ ਦਿੰਨੀ ਆ, ਤੇ ਮੈਂ ਤੁਹਾਡੀ ਮੱਤ ਦੇ ਅਨੁਸਾਰ ਹੀ ਚੱਲਣਾ ਵਾ, ਮੈਂ ਥੋੜਾ ਕਿਸੇ ਹੋਰ ਦੇ ਅਨੁਸਾਰ ਚੱਲਣਾ ਵਾ।
ਤੈਨੂੰ ਤਾਂ ਤੂੰ ਮੈਨੂੰ ਚੰਗੀ ਲੱਗਦੀ ਐ। ਨਾਲ ਮੈਂ ਦੁੱਧ ਲਿਆਵਾਂ ਕਿ ਚਾਹ ਲੈਣੀ ਹੈ ਸੈਂਡਵਿਚ ਨਾਲ?
ਨਹੀਂ ਨਹੀਂ ਮੰਮੀ, ਦੁੱਧ ਕਿੱਥੇ ਸਵੇਰੇ ਸਵੇਰੇ, ਸੈਂਡਵਿਚ ਦੇ ਨਾਲ ਵਧੀਆ ਜੀ ਕੜਕ ਚਾਹ, ਇਲਾਚੀ ਤੇ ਅਦਰਕ ਪਾ ਕੇ ਬਣਾ ਦਿਓ ਨਾਲ।
ਚੱਲ ਹੁਣੇ ਗਈ ਤੇ ਹੁਣੇ ਆਈ, ਤੂੰ ਬਹਿ।
ਹਾਂ ਮੰਮੀ, ਠੀਕ ਆ, ਮੈਂ ਤੇ ਬੈਠੀ ਆ। ਲੈ ਦੱਸ, ਜਿਹੜਾ ਤਿਆਰ ਸ਼ਿਆਰ ਹੋ ਕੇ ਜਿਹੜਾ ਸੱਸ ਨੂੰ ਵੱਸ 'ਚ ਕਰਕੇ ਰੱਖੂਗਾ, ਸੱਸ ਨੇ ਤੇ ਉਹਦੀ ਗੱਲ ਮੰਨਣੀ ਆ, ਉਹਦੀ ਗੱਲ ਥੋੜਾ ਮੰਨਣੀ ਆ ਜਿਹੜਾ 24 ਘੰਟੇ ਲੀਂਝ ਹੀ ਪਾ ਕੇ ਰੱਖੂਗਾ। ਕੰਮ ਦਾ ਤੇ ਐਂ ਕਰਦੀ ਆ ਜਿਵੇਂ ਸਾਰੀ ਦੁਨੀਆ ਦਾ ਹੀ ਕੰਮ ਇਹਨੂੰ ਆ। ਉਹ ਮੈਨੂੰ ਵੀ ਪਤਾ ਕਿੰਨਾ ਕੰਮ ਕਰਦੀ ਆ। ਮਾੜਾ ਜਿਹਾ ਕੰਮ ਉਧਰੋਂ ਕਰ ਲਿਆ, ਮਾੜਾ ਜਿਹਾ ਉਧਰੋਂ ਕਰ ਲਿਆ, ਆਪਣੇ ਆਪ ਨੂੰ ਬੜਾ ਕਿ ਮੈਂ ਤੇ ਬਈ ਬੜੀ ਵਿਚਾਰੀ ਆ।
ਪੂਜਾ, ਬੂਆ ਮਾਰ ਲਾ ਆ, ਮੈਂ ਤੇਰੀ ਰਾਜ ਆਂਟੀ ਵੱਲੋਂ ਹੋ ਕੇ ਆਈ। ਪੁੱਛਾਂ ਮੈਂ ਜਾਣਾ ਉਧਰ ਦਾਵਤ ਵਾਲਿਆਂ ਦੇ ਘਰ ਕਿ ਨਹੀਂ। ਰਾਜ ਭੈਣ ਜੀ, ਲੈ ਭੈਣੇ ਇੱਥੇ ਬੈਠੀ ਹੋਈ ਆ।
ਵੇਲੀ ਨੇ ਕੀ ਕਰਨਾ, ਬਹਿਣਾ ਹੀ ਆ।
ਆਹੋ, ਬਹਿਣਾ ਹੀ ਆ। ਉਹ ਦਾਵਤ ਵਾਲੇ ਡੱਬਾ ਦੇ ਗਏ ਸੀ ਤੁਹਾਨੂੰ?
ਉਹ ਮੈਂ ਤਾਂ ਘਰ ਹੈ ਨਹੀਂ ਸਾਂ, ਵਹੁਟੀ ਘਰ ਸੀ, ਦੇ ਗਏ ਡੱਬਾ ਤੇ।
ਹਾਂ, ਹਾਂ, ਆਹੋ, ਪੰਜੀਰੀ ਦਾ ਡੱਬਾ ਦੇ ਕੇ ਗਏ ਆ। ਉਹਨਾਂ ਨੇ ਫੰਕਸ਼ਨ ਰੱਖਿਆ ਪਰਸੋਂ ਦਾ।
ਆਹੋ, ਤੇ ਜਾਣਾ ਤੇ ਪੈਣਾ ਹੀ ਆ ਸ਼ਗਨ ਪਾਉਣ।
ਹਾਂ, ਸਾਰੇ ਜਾਣੇ ਕਹਿੰਦੇ ਕੁੜੀ ਬੜੀ ਸੋਹਣੀ ਆ, ਕੁੜੀ ਬੜੀ ਸੋਹਣੀ ਆ।
ਚਲੋ ਆਪਾਂ ਵੀ ਵੇਖ ਕੇ ਆਵਾਂਗੇ, ਸੋਹਣੀ ਆ ਤੇ ਸੋਹਣੀ ਹੋਊਗੀ।
ਆਹੋ ਭੈਣਾ, ਡੱਬੇ ਬੜੇ ਵਧੀਆ ਛਪਵਾਏ ਉਹਨਾਂ ਨੇ।
ਆਹੋ ਵੇਖ ਲਓ, ਆਂਦੇ ਮੁੰਡਿਆਂ ਤੇ ਕਰੀਦਾ, ਜਿਨ੍ਹਾਂ ਨੇ ਕਰਨਾ ਉਹਨਾਂ ਕੁੜੀਆਂ ਤੇ ਵੀ ਕਰ ਲੈਣਾ ਸਭ ਕੁਛ,
ਹਾਂ, ਕੁੜੀਆਂ ਤੇ ਕਰ ਲੈਣਾ। ਵੇਖ ਲਓ, ਐ ਵਿਆਹਾਂ ਵਾਂਗੂ ਕਰਨ ਡੇ, ਮੈਨੂੰ ਪਤਾ ਲੱਗਾ ਹੈਗਾ।
ਮਗਰ ਕੁੜੀਆਂ ਤੇ ਜ਼ਿਆਦਾ ਕਰਨਾ ਚਾਹੀਦਾ ਵਾ, ਧੀ ਧਿਆਣੀ ਹੁੰਦੀ ਆ।
ਹਾਂ, ਇਹ ਤੇ ਗੱਲ ਸਹੀ ਭੈਣ ਜੀ ਤੁਹਾਡੀ। ਹੋਰ ਸੁਣਾਓ, ਸਿਹਤ ਠੀਕ ਆ?
ਬਿਲਕੁਲ ਠੀਕ ਹੈ ਜੀ, ਵਧੀਆ।
ਆ ਕਿੱਥੇ?
ਆਂਟੀ ਜੀ, ਸਤਿ ਸ਼੍ਰੀ ਅਕਾਲ ਆਂਟੀ।
ਲੈ, ਸਤਿ ਸ਼੍ਰੀ ਅਕਾਲ, ਜਿੰਦੀ ਰਹਿ, ਰਾਜੀ ਰਹਿ ਬੈ।
ਕੀ ਹਾਲ ਆਂਟੀ?
ਬਹਿ ਜਾ ਪੁੱਤ, ਬਹਿ ਜਾ।
ਬਸ ਠੀਕ ਆ, ਠੀਕ ਆ।
ਲੈ ਤੁਸੀਂ ਕਦੋਂ ਆਏ, ਦੱਸਿਆ ਨਹੀਂ ਮੈਨੂੰ।
ਮੈਂ ਪੁੱਤਰ ਹੁਣੇ ਆਈ ਆ।
ਮੇਰੀ ਗੱਲ ਸੁਣੋ, ਚਾਹ ਪਾਣੀ ਰੋਟੀ ਖਾਣੀ ਹੈ ਤੁਸੀਂ ਨਾ? ਰੋਟੀ ਖਾਂਦੇ ਹੁੰਦੇ ਜੇ ਜਦੋਂ ਵੀ ਆਂਦੇ ਜੇ। ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਲੈ ਪੁੱਤ, ਤੇਰੀਆਂ ਸੱਚੀ ਕੀ ਬਾਤਾਂ, ਸੱਚੀ ਤੇਰੀ ਵੱਡੀ ਨੂੰਹ ਤਾਂ ਇੰਨੀ ਚੰਗੀ ਆ, ਇੰਨੀ ਮਲਾਪੜੀ ਆ ਨਾ, ਇੰਨੀ ਮਲਾਪੜੀ ਕੋਈ ਹਿਸਾਬ ਨਹੀਂ। ਇਹ ਰਾਹ 'ਚ ਵੀ ਮਿਲੇ ਨਾ, ਉਸੇ ਵੇਲੇ ਐਕਟਿਵਾ ਤੋਂ ਉੱਤਰ ਕੇ ਤੇ ਮੱਥਾ ਟੇਕਦੀ ਆ, ਬੜਾ ਪਿਆਰ ਕਰਦੀ ਸੱਚੀ।
ਪਿਆਰ ਦੀ ਗੱਲ ਹੈ ਨਾ ਭੈਣ ਜੀ, ਤੁਹਾਡੇ ਨਾਲ ਇਹਦਾ ਪਿਆਰ ਹੀ ਬੜਾ ਵਾ।
ਨਾ ਭੈਣਾ, ਮੇਰੇ ਨਾਲ ਨਹੀਂ, ਇਹਦਾ ਤਾਂ ਸਾਰਾ ਗਲੀ ਮਹੱਲੇ ਨਾਲ ਪਿਆਰ ਆ।
ਉਹ ਜਿੰਨਾ ਤੁਹਾਡੇ ਨਾਲ ਓਨਾ ਨਹੀਂ ਹੈਗਾ, ਤੁਹਾਡੇ ਨਾਲ ਕੁਛ ਜ਼ਿਆਦਾ ਹੀ ਆ।
ਬੜੀ ਚੰਗੀ।
ਮੇਰੀ ਗੱਲ ਸੁਣੋ, ਮੈਂ ਨਾ ਹੁਣੇ ਸਾਰੇ ਘਰ ਦਾ ਕੰਮ ਕਰਕੇ ਨਾ ਵਿਹਲੀ ਹੋ ਕੇ ਤਿਆਰ ਹੋ ਗਈ ਆ। ਮੇਰੀ ਗੱਲ ਸੁਣੋ, ਦੱਸੋ ਕੁਛ ਖਾਣਾ ਪੀਣਾ, ਤੁਹਾਡੀ ਫੇਵਰੇਟ ਕੌਫੀ ਨਾ ਬਣਾ ਦੇਵਾਂ?
ਵੇਖ ਲਾ ਪੁੱਤ, ਜੋ ਤੇਰੀ ਮਰਜ਼ੀ ਆ। ਲੈ ਪੁੱਤ ਫਿਰ ਲੈ ਕੇ ਆ।
ਚਲੋ ਠੀਕ ਆ।
ਮੇਰੀ ਗੱਲ ਸੁਣ, ਇਹ ਤੂੰ ਮੈਨੂੰ ਪਤਾ ਲੱਗਾ ਦੁਕਾਨ ਲੱਗੀ ਖੋਲਣ, ਕਾਹਦੀ ਲੱਗੀ ਖੋਲਣ?
ਕੁਛ ਨਹੀਂ, ਬੋਰ ਹੋ ਜੀਦਾ ਸੀਗਾ, ਮੈਂ ਕਿਹਾ ਚੱਲ ਥੋੜਾ ਜਿਹਾ ਜਿਵੇਂ ਆ ਕਾਸਮੈਟਿਕਸ ਦਾ ਸਮਾਨ ਇਹ ਮੰਗਵਾ ਲਵਾਂ।
ਅੱਛਾ ਅੱਛਾ,
ਅੱਜ ਕੱਲ੍ਹ ਤੁਹਾਨੂੰ ਪਤਾ ਵਾ ਚੱਲਦਾ ਵਾ, ਸਾਰੀਆਂ ਲੇਡੀਜ਼ ਨੇ ਤੇ ਇਹੋ ਹੀ ਕੁਛ ਲਾਣਾ ਵਾ, ਲਿਪਸਟਿਕ, ਕੱਜਲ, ਆਈਲਾਈਨਰ, ਇਹ ਸਾਰਾ ਕੁਝ ਸੋਚਣ ਦੀ ਸੀਗੀ।
ਹਾਂ ਹਾਂ।
ਜੇ ਵਾ ਹੋ ਸਕੇ ਤੇ ਸੂਟ ਦੱਸੋ ਮੰਮੀ ਆਂਟੀ ਨੂੰ ਸੂਟ ਮੰਗਵਾ ਲਿਆ ਕਰਨੇ ਆ। ਤੁਸੀਂ ਜਿਹੜੇ ਸੂਟ ਬਾਹਰੋਂ ਲੈਂਦੇ ਜੇ, ਫਿਰ ਸਾਡੇ ਕੋਲ ਲੈ ਲਿਆ ਕਰੋ।
ਫੇਰ ਤੁਸੀਂ ਇਹਦੇ ਕੋਲ ਲਿਆ ਕਰੋ।
ਮੈਂ ਕਿਹਾ ਤੂੰ ਫਿਕਰ ਹੀ ਨਾ ਕਰ, ਆ ਲਾਗੇ ਮਹੱਲੇ ਵਾਲੀਆਂ ਜਿਹੜੀਆਂ ਹੈਗੀਆਂ ਸਾਡੇ, ਮੈਂ ਉਹਨਾਂ ਨੂੰ ਵੀ ਸੱਦ ਲਿਆ ਕਰਨਾ, ਪਾ ਲਓ ਸੂਟ ਤੁਸੀਂ।
ਹੌਲੀ ਹੌਲੀ ਨਾ ਸਾਰਾ ਹੀ ਸਮਾਨ ਰੱਖ ਲੈਣਾ, ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ।
ਲੈ ਰਾਜ ਭੈਣ ਜੀ, ਇਹ ਤਾਂ ਬਹੁਤ ਵਧੀਆ ਗੱਲ ਆ, ਕਿੱਡੀ ਦੂਰ ਸਾਨੂੰ ਜਾਣਾ ਪੈਂਦਾ ਹੈਗਾ, ਇਹ ਤਾਂ ਹੁਣ ਲਾਗੇ ਸਾਨੂੰ ਮਿਲ ਜਿਆ ਕਰੂਗਾ।
ਹੁਣ ਤੁਸੀਂ ਟੈਨਸ਼ਨ ਨਾ ਦਿਓ।
ਹਾਂ ਨਹੀਂ, ਵੱਡੀ ਨੂੰਹ ਤੇ ਭੈਣਾ ਤੇਰੀ ਬੜੀ ਮਿਲਾਪੜੀ ਹੈਗੀ ਆ, ਬੜੀ ਜ਼ਿਆਦਾ ਮਿਲਾਪੜੀ ਆ। ਆ ਵੇਖ ਲੋ, ਆ ਕੱਲ ਕਰਵਾ ਚੌਥ ਸੀ ਤੇ ਸਾਰੇ ਜਾਣੇ ਕਹਿਣ ਡੇ ਸੀ, ਕਹਿੰਦੇ ਰਾਜ ਦੀ ਵੱਡੀ ਨੂੰਹ ਐਡੀ ਸੋਹਣੀ ਲੱਗਣ ਡਈ ਸੀ ਨਾ, ਐਡੀ ਸੋਹਣੀ ਲੱਗਣ ਡਈ ਸੀ, ਕੋਈ ਹਿਸਾਬ ਨਹੀਂ। ਤੇ
ਵੇਖੋ ਤਾਂਹੀਓ ਤੇ ਮਹਿੰਦੀ ਇੰਨੀ ਗੂੜੀ ਚੜੀ ਆ, ਮੇਰੀ ਸੱਸ ਬੜਾ ਪਿਆਰ ਕਰਦੀ ਨਾ।
ਪਿਆਰ ਕਰਦੀ ਆ।
ਆਂਟੀ ਤੁਸੀਂ ਬੜਾ ਤਿਆਰ ਹੋਏ ਜੇ, ਬੜੇ ਸੋਹਣੇ ਲੱਗਣ ਦੇ, ਚੱਲੇ ਕਿਤੇ ਤੇ?
ਉਹ ਭੈਣਾ, ਤੈਨੂੰ ਪਤਾ ਮੇਰੀ ਨੂੰਹ ਵੀ ਵਰਤ ਰੱਖਿਆ ਸੀ, ਤੇ ਕੱਲ ਤਾਂ ਆਪਾਂ ਗਏ ਰਹੀ ਘੁੰਮਣ ਵਾਸਤੇ, ਤੇ ਮੇਰੀ ਨੂੰਹ ਕਹਿਣ ਡਈ ਸੀ ਕਿ ਚਲੋ ਮੰਮੀ ਤੈਨੂੰ ਮੈਂ ਅੱਜ ਘੁਮਾ ਕੇ ਲੈ ਕੇ ਆਨੀ ਆ। ਮੈਂ ਕਿਹਾ ਠੀਕ ਆ, ਤੇ ਉਹਨੇ ਚਿਰ ਨੂੰ
ਗੋਲ ਗੱਪੇ ਖਾਣ ਜਾਣਾ ਹੀ ਇਹਨਾਂ ਨੇ।
ਵੇਖ ਲਓ, ਮੰਮੀ ਨੂੰ ਮੈਂ ਕਹਿੰਦੀ ਰਹਿੰਦੀ ਆ, ਮੰਮੀ ਚਲੋ ਮੇਰੇ ਨਾਲ ਘੁੰਮਣ ਚਲੋ, ਐਕਟਿਵਾ ਤੇ ਚੱਲੀਏ, ਪਤਾ ਨਹੀਂ ਕਿਉਂ ਨਹੀਂ ਮੰਨਦੇ, ਜ਼ਬਰਦਸਤੀ ਮੈਨੂੰ ਲੈ ਕੇ ਜਾਣਾ ਪੈਂਦਾ ਵਾ।
ਉਹ ਫਿਰ ਦਾਵਤ ਵਾਲੇ ਦਾ ਸੁਨੇਹਾ ਆ ਗਿਆ, ਤੇ ਮੈਂ ਕਿਹਾ ਚੱਲ ਮੈਂ ਗੱਲ ਕਰਕੇ ਆਵਾਂ।
ਅੱਛਾ।
ਤੇ ਮੇਰੀ ਗੱਲ ਸੁਣੋ ਰਾਜ ਭੈਣ ਜੀ, ਇੱਕ ਗੱਲ ਤਾਂ ਬੁਰਾ ਨਾ ਮਨਾਇਓ।
ਨਾ ਨਾ, ਬੁਰਾ ਕਿਉਂ ਬਣਾਉਣਾ, ਤੁਸੀਂ ਦੱਸੋ।
ਵੇਖੋ ਇਹਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ, ਹੈਨਾ, ਇਹ ਬਣ ਸਵਰ ਕੇ ਰਹਿੰਦੀ ਆ। ਆ ਤੁਸੀਂ ਵੀ ਵੇਖ ਲਓ, ਸਵੇਰੇ ਸਵੇਰੇ ਦਰਾਣੀਆਂ ਜਠਾਣੀਆਂ ਇਹ ਤਿਆਰ ਹੋ ਕੇ ਰਹਿੰਦੀਆਂ ਜੇ, ਪਰ ਤੁਹਾਡੀ ਨੂੰਹ ਤੁਸੀਂ ਤਾਂ ਕਹਿੰਦੇ ਜੇ ਸ਼ਹਿਰੋਂ ਲਿਆਂਦੀ, ਜਲੰਧਰੋਂ, ਜਲੰਧਰ ਦੀ ਆ। ਪਰ ਭੈਣ ਜੀ ਗੁੱਸਾ ਨਾ ਗੱਲ ਦਾ ਕਰਿਓ, ਪਤਾ ਨਹੀਂ ਕਿਸ ਤਰ੍ਹਾਂ ਦੀ ਬਣੀ ਰਹਿੰਦੀ ਆ, ਨਾ ਉਹਦਾ ਸਿਰ ਵਗਿਆ ਹੁੰਦਾ, ਉਹੀ ਨਾਈਟ ਜਿਹਾ ਸੂਟ ਪਾ ਕੇ ਤੇ ਤੁਰੀ ਫਿਰਦੀ ਗਲ 'ਚ ਚੁੰਨੀ ਪਾ ਕੇ।
ਭੈਣ ਜੀ, ਮੈਂ ਉਹਨੂੰ ਬੜਾ ਹੀ ਆਂਦੀ ਜੇ, ਤੂੰ ਸਵੇਰੇ ਹੀ ਨਹਾ ਧੋ ਕੇ ਤਿਆਰ ਹੋ ਜਿਆ ਕਰ। ਮੇਰੀ ਸੁਣਦੀ ਨਹੀਂ, ਆਂਦੀ ਮੰਮੀ ਕੰਮ ਨਹੀਂ ਮੁੱਕਦਾ, ਕੰਮ ਮੁੱਕੇ ਤੇ ਮੈਂ ਤਿਆਰ ਹੋਵਾਂ, ਆਹ ਕਹਿੰਦੀ ਜੇ।
ਆਇਆ ਭੈਣ ਜੀ, ਕੰਮ ਕਿਹੜਾ ਹੁੰਦਾ? ਹੁਣ ਆ ਨਹੀਂ ਕੰਮ ਕਰਦੀ? ਇਹ ਵੀ ਤਾਂ ਵੇਖੋ ਕੱਪੜੇ ਸੁੱਕਣੇ ਪਾਣ ਡਈ ਹੁੰਦੀ ਛੱਤ ਤੇ, ਪਰ ਸਵੇਰੇ ਸਵੇਰੇ ਐ ਤਿਆਰ ਹੁੰਦੀ ਆ।
ਉਹ ਮੈਨੂੰ ਨਾ ਮੰਮੀ ਨੇ ਜਦੋਂ ਮੈਂ ਵਿਆਹੀ ਆਈ ਸੀ ਨਾ, ਉਦੋਂ ਹੀ ਕਹਿ ਦਿੱਤਾ ਸੀ, ਪੁੱਤਰ ਕੰਮ ਵੀ ਕਰਨਾ ਵਾ ਪਰ ਪਹਿਲਾਂ ਤਿਆਰ ਹੋਣਾ, ਫੇਰ ਭਾਵੇਂ ਸਾਰਾ ਕੰਮ ਕਰ ਲਓ। ਬਸ ਮੈਂ ਉਸ ਦਿਨ ਤੋਂ ਮੰਮੀ ਦੀ ਉਹ ਗੱਲ ਲਿਖ ਲਈ ਆਪਣੇ ਦਿਮਾਗ ਦੇ ਵਿੱਚ।
ਆਹ ਤੁਹਾਡੀ ਤਾਂ ਛੋਟੀ ਨੂੰ ਤਾਂ ਉਹ ਹਾਲ ਆ, ਕੀ ਕਹਿੰਦੇ ਆ, ਉਧਰੋਂ ਪਈਆਂ ਤਕਾਲਾਂ ਤੇ ਕਜੱਜੀ ਮਾਰੇ ਛਾਲਾਂ ਹੈ, ਸ਼ਾਮ ਨੂੰ ਤਿਆਰ ਹੋ ਕੇ ਬਹਿ ਜਾਂਦੀ ਆ।
ਤੇ ਕਚੱਜੀ ਮਾਰੇ ਛਾਲਾਂ। ਦੱਸ, ਸ਼ਾਮ ਨੂੰ ਤਿਆਰ ਹੋ ਕੇ ਕਿੱਥੇ ਜਾਣਾ ਈ ਇਹਨੇ? ਸ਼ਾਮ ਨੂੰ ਤਿਆਰ ਹੋ ਕੇ ਕੀ ਕਰਨਾ ਈ? ਬੰਦਾ ਸਵੇਰੇ ਹੀ ਨਹਾਉਂਦਾ ਧੋਂਦਾ, ਕੱਪੜੇ ਪਾਉਂਦਾ, ਸੋਹਣਾ ਲਿਸ਼ਕ ਪੁਸ਼ਕ ਕੇ ਰਹਿੰਦਾ, ਚੰਗਾ ਲੱਗਦਾ। ਬੰਦਾ ਕੰਮ ਕਰਦਾ ਰਵੇ ਨਾਲ ਨਾਲ।
ਮੇਰੀ ਸੱਸ ਵੀ ਕਹਿਣ ਡਈ ਸੀ ਉਦਣ, ਸੱਸ ਮੇਰੀ ਕਹਿੰਦੀ ਆ, ਆ ਵੇਖ ਲੈ ਰਾਜ ਹੁਣੀ ਜਦੋਂ ਦੀ ਵਿਆਹੀਆਂ ਆਈਆਂ ਨਾ, ਉਰੋਂ ਦਾ ਕਦੀ ਨਹੀਂ ਇਹਨਾਂ ਨੂੰ ਮੈਂ ਵੇਖਿਆ ਵੀ ਮਾੜੇ ਜਿਹੇ ਕੱਪੜੇ ਪਾਏ ਹੁਣ, ਨਾਈਟ ਸੂਟ ਪਾਏ ਹੁਣ, ਐ ਸਵੇਰੇ ਸਵੇਰੇ ਤਿਆਰ ਹੋ ਕੇ ਰਹਿੰਦੀਆਂ। ਪਰ ਭੈਣਾ ਤੁਹਾਡੀ ਤਾਂ ਛੋਟੀ ਨੂੰ ਤਾਂ ਕੋਈ ਹਿਸਾਬ ਨਹੀਂ। ਨਾਲੇ ਤੁਸੀਂ ਕਹਿੰਦੇ ਪੜ੍ਹੀ ਲਿਖੀ ਵੀ ਇਹਦੇ ਤੋਂ ਵੱਧ ਆ, ਕੀ ਪੜ੍ਹਿਆ ਲਿਖਿਆ ਵਾਲੀ ਉਹਦੇ 'ਚ ਕੀ ਗੱਲ ਹੈਗੀ ਆ? ਕੋਈ ਹੈ ਕੋਈ ਗੱਲ? ਬੁਰਾ ਨਾ ਮੇਰੀ ਗੱਲ ਦਾ ਮਨਾਇਓ।
ਨਾ ਨਾ, ਬੁਰਾ ਨਹੀਂ ਮੰਨਣਾ ਭੈਣ ਜੀ, ਬੁਰਾ ਕਾਹਦਾ ਮੰਨਣਾ।
ਹੁਣ ਆਹ ਵੇਖੋ, ਆ ਤੁਹਾਡੀ ਵੱਡੀ ਨੂੰ ਆ ਮੈਂ ਆਈ ਆ ਨਾ ਤੇ ਭੱਜੀ ਆਈ ਆ, ਫਿਰ ਭੈਣ ਜੀ ਆਪੇ ਦਿਲ ਕਰਦਾ ਇਹਦੇ ਨਾਲ ਪਿਆਰ ਕਰਨ ਨੂੰ।
ਇਹਦੀਆਂ ਤੇ ਰੀਸਾਂ ਹੀ ਨਹੀਂ ਨਾ, ਇਹਦੀਆਂ ਰੀਸਾਂ ਹੀ ਨਹੀਂ ਕਰ ਸਕਦਾ ਕੋਈ।
ਤੇ ਉਹ ਵੇਖ ਲਓ ਆਵਾਜ਼ ਸੁਣਨ ਵੀ ਡਈ।
ਭੈਣ ਜੀ, ਮੈਂ ਕਿਹਾ ਤੇ ਚੱਲ ਕੋਈ ਗੱਲ ਨਹੀਂ, ਨਹੀਂ ਮੇਰੀ ਸੁਣੀ। ਉਹਦੀ ਵੱਡੀ ਜਠਾਣੀ ਤਿਆਰ ਹੁੰਦੀ ਆ, ਸਭ ਕੁਛ ਕਰਦੀ, ਬੰਦਾ ਵੇਖ ਕੇ ਹੀ ਹੋ ਜਾਂਦਾ ਤਿਆਰ, ਵੇਖ ਕੇ ਹੀ ਚਾਅ ਆ ਜਾਂਦਾ ਉਹਨੂੰ। ਤੇ ਵੇਖ ਕੇ ਵੀ ਨਹੀਂ ਆਉਂਦਾ ਵੀ ਮੈਂ ਤਿਆਰ ਹੋਵਾਂ ਚਾਹੇ ਲਾਵਾਂ ਪਾਵਾਂ।
ਆਹੋ, ਮੈਂ ਤਾਂ ਅੱਗੇ ਕਹਿਣ ਡਈ ਆ, ਆ ਪਾਰਲਰ ਵਾਲੀ ਤੁਸੀਂ ਘਰੇ ਹੀ ਸੱਦੀ ਸੀ, ਜੇ ਇੰਨੇ ਮਹਿੰਦੀ ਲਵਾਈ ਤਾਂ ਉਹ ਵੀ ਲਵਾ ਲੈਂਦੀ।
ਤੇ ਹੋਰ ਸ਼ੌਂਕ ਹੋਵੇ ਤਾਂ ਨਾ।
ਹੈ ਮਾੜੀ ਮਾੜੀ ਮਹਿੰਦੀ ਲਵਾਈ ਉਹਨੇ।
ਉਹ ਵੀ ਪਤਾ ਨਹੀਂ ਕਿਤਨਾ ਦੀ ਮਹਿੰਦੀ ਲਵਾਈ ਆ, ਲੱਥ ਵੀ ਗਈ। ਆਂਟੀ ਵੇਖੋ, ਮੈਨੂੰ ਵੀ ਓਨੇ ਦਿਨ ਹੋ ਗਏ, ਕਿੰਨਾ ਰੰਗ ਆ ਹਜੇ ਤੱਕ। ਕੰਮ ਤੇ ਮੈਂ ਵੀ ਕਰਦੀ ਆ, ਉਹਦੀ ਤੇ ਲੱਥ ਵੀ ਗਈ। ਹੁਣੇ ਵੇਖਿਓ ਜਰਾ ਜੇ ਆਂਦੀ ਆ ਤੇ ਪਤਾ ਨਹੀਂ ਹੁਣ ਕਿੱਥੇ ਬੈਠੀ ਹੋਈ ਆ। ਬੰਦਾ ਤੁਹਾਡੀ ਆਵਾਜ਼ ਸੁਣ ਕੇ ਆ ਜਾਂਦਾ, ਸ਼ਰਮ ਹੀ ਚਾਹੀਦੀ ਆ ਨਾ ਕਿ ਕੋਈ ਆਇਆ ਵਾ ਤੇ ਇੱਕ ਵਾਰੀ ਆ ਕੇ ਸਤਿ ਸ੍ਰੀ ਅਕਾਲ ਤੇ ਬੁਲਾ ਲਵੇ ਨਾ।
ਆਹ ਵੀ ਪੈਰੀ ਪੈਣਾ ਕਰ ਆਵਾਂ, ਬਾਹਰ ਆਂਢ ਗੁਆਂਢ ਦਾ ਭੈਣ ਆਂਟੀ ਆਈ ਆ, ਭੈਣ ਭਰਾ ਆਏ ਆ, ਮੈਂ ਸੱਤ ਕੁ ਸੱਤ ਕਰੀਏ, ਇੱਜ਼ਤ ਹੁੰਦੀ ਸਾਡੀ। ਤੈਨੂੰ ਵੇਖ ਕੇ ਹੀ ਸਿੱਖ ਲਵੇ। ਕੀ ਕਵਾਂ ਇਹਨੂੰ ਮੈਂ, ਸਮਝ ਨਹੀਂ ਆਉਂਦੀ, ਮੈਂ ਤੇ ਅੱਕ ਗਈ ਇਹਦੇ ਤੋਂ।
ਛੱਡੋ ਹੁਣ।
ਗੱਲਾਂ ਤੇ ਇੰਜ ਮਾਰਦੇ ਪਏ ਆ, ਜਿਵੇਂ ਇਹਨਾਂ ਨੇ ਸਬਜ਼ੀ ਬਣਾਉਣੀ ਹੈ, ਰੋਟੀ ਬਣਾਉਣੀ ਹੈ। ਅਹੇ ਆਂਟੀ ਜੀ, ਤੁਹਾਡੇ ਵਾਸਤੇ ਸਬਜ਼ੀ ਬਣਾਵਾਂ, ਰੋਟੀ ਬਣਾਵਾਂ? ਨਹੀਂ ਨਹੀਂ, ਫੇਵਰੇਟ ਕੋਲਡ ਕੌਫੀ ਬਣਾਵਾਂ। ਬਸ ਗੱਲਾਂ ਨਾ ਘਰ ਪੂਰਾ ਕਰ ਦਿਓ, ਕੰਮ ਨਾ ਕਰਿਓ ਉੱਠ ਕੇ। ਜਿੰਨੀ ਦੇਰ ਆਂਟੀ ਬੈਠੇ ਆ ਨਾ, ਬਸ ਉੱਥੇ ਬੈਠੇ ਹੀ ਰਹਿਣਾ, ਇਹ ਨਹੀਂ ਕਿ ਮੈਂ ਉੱਠ ਕੇ ਰਸੋਈ 'ਚ ਪਾਣੀ ਪੁੱਛ ਲਾਂ ਆਂਟੀ ਨੂੰ ਕਿਤੇ। ਕੋਈ ਹਾਲ ਨਹੀਂ ਵੈ ਤੁਹਾਡਾ ਦੀਦੀ। ਹਾਏ ਮਹਿੰਦੀ ਦੀ ਗੱਲ, ਜਦੋਂ ਕੰਮ ਕਰੋਗੇ ਤੇ ਰੰਗ ਤੇ ਆਪੇ ਫਿੱਕੇ ਹੋਣੇ ਆ, ਬੈਠੇ ਬੈਠੇ ਤੇ ਰੰਗ ਆਪੇ ਫਿੱਕਾ ਹੋਣਾ ਹੀ ਨਹੀਂ ਆ।
ਗੱਲਾਂ ਬੜੀਆਂ ਮੈਂ ਤੁਹਾਨੂੰ ਕਰਨੀਆਂ ਆਉਂਦੀਆਂ ਦੀਦੀ, ਕੀ ਕਵਾਂ, ਤੁਸੀਂ ਮੇਰੇ ਤੋਂ ਵੱਡੇ ਜੇ, ਪਰ ਆਪਣੇ ਆਪ ਸਮਝ ਚਾਹੀਦੀ ਤੁਹਾਨੂੰ। ਚੱਲ ਮਣਾ, ਮੈਂ ਹੀ ਪਾਣੀ ਦੇਵਾਂ, ਸੁਣਾਉਣਾ ਤੇ ਮੰਮੀ ਨੇ ਮੈਨੂੰ ਹੀ ਆ। ਚੱਲ ਜੇ ਉਹ ਨਹੀਂ ਉੱਠੇ, ਤੂੰ ਕਿਹੜਾ ਪਾਣੀ ਲੈ ਕੇ ਆ ਗਈ? ਫੇਰ ਮੈਨੂੰ ਹੀ ਸੁਣਨਾ ਪੈਣਾ ਵਾ। ਮੈਂ ਆਪ ਹੀ ਲੈ ਨਹੀਂ ਪਾਣੀ, ਉਹਨੇ ਤੇ ਮੈਡਮ ਨੇ ਗੱਲਾਂ ਨਾਲ ਘਰ ਪੂਰਾ ਕਰਨਾ ਵਾ।
ਉਹ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਾ ਗੱਲਾਂ ਕਰੋ ਤੇ ਮੈਂ ਇੱਕ ਮਿੰਟ ਕਾਸ਼ਵੀ ਨੂੰ ਵੇਖ ਆਵਾਂ, ਸੁੱਤੀ ਹੋਈ ਨਾ ਕਿਤੇ ਉੱਠ ਨਾ ਜਾਵੇ। ਮੈਂ ਆਈ ਆਂਟੀ ਜੀ।
ਵੇਖ ਲਾ ਨੀ ਭੈਣਾ, ਆ ਤੇਰੀ ਵੱਡੀ ਨੂੰਹ ਦਾ ਹਾਲ ਆ, ਸਾਰੇ ਬੰਨੇ ਧਿਆਨ ਰਹਿੰਦਾ ਈ, ਸਾਰੇ ਬੰਨੇ ਧਿਆਨ ਰਹਿੰਦਾ, ਘਰ ਵੱਲੇ ਵੀ, ਕੰਮ ਵੱਲੇ ਵੀ, ਮਿਆਂ ਵੀ ਕਰ ਲਾ, ਬਿਜ਼ਨਸ ਵੀ ਕਰ ਲਾ। ਆ ਤੇਰੀ ਨੂੰਹ ਕਿਤੇ ਵਿਹਲੀ ਨਹੀਂ ਰਹਿੰਦੀ, ਤੇ ਫਿਰ ਵੀ ਵੇਖ ਲਾ ਐ ਸੱਜੀ ਸਵਰੀ ਰਹਿੰਦੀ ਆ।
ਲਿਸ਼ਕਣ ਰਹੀ।
ਚਲੋ ਆਂਟੀ, ਮੈਂ ਵੇਖ ਕੇ ਆਵਾਂ, ਤੁਸੀਂ ਨਾ ਜਾਇਓ ਨਾ, ਮੈਂ ਤੁਹਾਡੇ ਵਾਸਤੇ ਹੁਣੇ ਕੋਲਡ ਕਾਫੀ ਬਣਾ ਕੇ ਲਿਆਉਂਗੀ।
ਚੰਗਾ।
ਜਾਇਓ ਵੀ ਨਾ, ਇਹ ਨਾ ਇਹ ਵੀ ਮਗਰ ਉੱਠ ਕੇ ਚੱਲ ਜੀ।
ਗੱਲਾਂ ਦੀ ਪਿਆਤੀ ਕੋਲਡ ਕੌਫੀ, ਪਾਣੀ ਤਾਂ ਲਿਆਂਦਾ ਨਹੀਂ ਗਿਆ ਕਿ ਪਾਣੀ ਪੁੱਛ ਲੈ ਇੱਕ ਵਾਰੀ ਆਂਟੀ ਨੂੰ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਜਿੰਦੀ ਰਹਿ, ਗੁਰੂ ਭਲਾ ਕਰੇ।
ਪੁੱਤ, ਆਂਟੀ ਤੇਰੇ ਕਦੋਂ ਦੇ ਆਏ ਤੇ ਪਾਣੀ ਤੂੰ ਹੁਣ ਲੈ ਕੇ ਆਈ ਆ। ਬੰਦਾ ਵੇਖ ਲੈਂਦਾ ਆਇਆ ਗਿਆ, ਫਟਾਫਟ ਚੀਜ਼ ਲੈ ਕੇ ਆਈਦੀ ਹੁੰਦੀ ਆ।
ਮੰਮੀ, ਮੈਂ ਉੱਪਰ ਛੱਤ ਤੇ ਹੀ ਕੱਪੜੇ ਸੁੱਕਣੇ ਪਾਉਂਦੀ ਸੀ, ਪਤਾ ਨਹੀਂ ਲੱਗਾ। ਮੈਂ ਹੁਣੇ ਆਈ ਤੇ ਵੇਖਿਆ ਆਂਟੀ ਆਏ, ਮੈਂ ਪਾਣੀ ਲੈ ਕੇ ਆ ਗਈ।
ਗੱਲਾਂ ਹੀ ਕਰ ਦਿੰਨੀ ਆ, ਕੰਮ ਖਤਮ ਕਰ ਦਿੰਨੀ ਗੱਲਾਂ ਕਰਕੇ।
ਆਂਟੀ, ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਆ ਨਹੀਂ ਨਹੀਂ, ਘੰਟਾ ਤੇ ਹੋ ਗਿਆ ਪੁੱਤ ਮੈਨੂੰ ਬੈਠੀ ਨੂੰ, ਮੈਂ ਜਾਵਾਂ।
ਥੋੜੀ ਥੋੜੀ।
ਮੈਂ ਤਾਂ ਆਪਣੀ ਨੂੰਹ ਨੂੰ ਕਹਿ ਕੇ ਆਈ ਸੀ ਕਿ ਪੂਜਾ, ਮੈਂ 2 ਮਿੰਟ ਚ ਆ ਜਾਣਾ ਹੈਗਾ।
ਬਹਿ ਜਾਓ, ਚਾਹ ਪੀ ਕੇ ਜਾਇਓ।
ਨਾਰਾਜ਼ ਭੈਣ ਜੀ, ਫੇਰ ਪੀ ਲਵਾਂਗੇ। ਚੰਗਾ ਪੁੱਤ, ਠੀਕ ਆ, ਠੀਕ ਹੈ ਪੁੱਤ।
ਠੀਕ ਆ ਆਂਟੀ ਜੀ।
ਮੇਰੀ ਸੁਣ ਗੱਲ ਇੱਧਰ।
ਹਾਂਜੀ ਮੰਮੀ।
ਆਂਟੀ ਤੇਰੇ ਕਦੋਂ ਦੇ ਆਏ ਆ, ਤੈਨੂੰ ਚਾਹੀਦਾ ਸੀ ਨਾ ਵੀ ਪਾਣੀ ਲੈ ਕੇ ਫਟਾਫਟ ਆਵਾਂ ਮੈਂ।
ਮੰਮੀ, ਮੈਂ ਉੱਪਰ ਹੈਗੀ ਸੀ, ਪਤਾ ਨਹੀਂ ਲੱਗਾ ਮੈਨੂੰ।
ਨਾਲੇ ਵੇਖੇ ਕੀ ਬਣੀ ਹੈ? ਹੈਂ, ਤੈਨੂੰ ਸਵੇਰੇ ਮੈਂ ਕਿਹਾ ਨਾ ਚੇਂਜ ਕਰ ਲਾ, ਕੋਈ ਨਾ ਕੋਈ ਆ ਜਾਂਦਾ। ਤੂੰ ਨਹੀਂ ਚੇਂਜ ਕੀਤਾ, ਆਪਣੀ ਮਰਜ਼ੀ ਕਰਦੀ ਹੈ। ਕਮ ਸੇ ਕਮ ਲੀੜਾ ਕੱਪੜਾ ਪਾ ਕੇ ਰੱਖੀਦਾ, ਸੋਹਣੇ ਬਣ ਕੇ ਰਹੀਦਾ। ਕਿਸੇ ਦਾ ਪਤਾ ਥੋੜ੍ਹੀ ਹੁੰਦਾ ਕਿਸੇ ਨੇ ਕਿਹਦੇ ਵਾਲੇ ਆ ਜਾਣਾ ਹੈ। ਤੇ ਤੈਨੂੰ ਕੋਈ ਅਕਲ ਹੈ ਹੀ ਨਹੀਂ, ਜਿੰਨੀ ਮਰਜ਼ੀ ਮੈਂ ਦੇ ਲਵਾਂ। ਵੱਡੀ ਵੀ ਤੇ ਹੈਗੀ ਆ, ਉਹਦੇ ਵੱਲ ਵੇਖ ਕੇ ਹੀ ਕਰ ਲਿਆ ਕਰ ਕੁਛ। ਕਿ ਤੈਨੂੰ ਕਮੀ ਹੈ ਕਿਸੇ ਚੀਜ਼ ਦੀ? ਜੋ ਕੁਛ ਉਹਨੂੰ ਲਿਆ ਕੇ ਦਿੰਨੀ ਆ, ਉਹੋ ਹੀ ਤੈਨੂੰ ਲਿਆ ਕੇ ਦਿੰਨੀ ਆ। ਕਮੀ ਨਹੀਂ ਕੋਈ ਛੱਡਦੀ ਮੈਂ ਵੀ ਤੇਰੇ 'ਚ ਤੇ ਉਹਦੇ 'ਚ ਵਿਤਕਰਾ ਪਾਨੀ ਆ। ਕੋਈ ਵਿਤਕਰਾ ਨਹੀਂ ਮੈਂ ਪਾਉਂਦੀ, ਮਗਰ ਤੂੰ ਪਾਉਂਦੀ ਨਹੀਂ, ਤੈਨੂੰ ਪਾਉਣ ਦੀ ਜਾਂਚ ਨਹੀਂ ਹੈਗੀ ਵੀ ਕਦੋਂ ਕੀ ਪਾਉਣਾ ਤੇ ਕਦੋਂ ਨਹੀਂ।
ਮੰਮੀ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਤੇ ਕਰੋ। ਮੈਂ ਤੁਹਾਨੂੰ ਕਹਿਣ ਤੇ ਦਈ ਆ, ਮੈਂ ਉੱਪਰ ਸੀ, ਮੈਨੂੰ ਪਤਾ ਨਹੀਂ ਲੱਗਾ। ਨਾਲੇ ਕੰਮ ਕਰਦੇ ਫ੍ਰੀ ਹੁੰਦੀ ਤੇ ਫੇਰ ਹੀ ਕੱਪੜੇ ਪਾਉਂਦੀ, ਤਿਆਰ ਹੁੰਦੀ।
ਤੇਰੀਆਂ ਤਾਂ ਮੈਨੂੰ ਗੱਲਾਂ ਹੀ ਨਹੀਂ ਸਮਝ ਆਉਂਦੀਆਂ, ਤੂੰ ਸਮਝਾਉਣਾ ਕੀ ਚਾਹੁੰਦੀ ਆ ਮੈਨੂੰ? ਕਮ ਸੇ ਕਮ ਨਾ ਇੱਕ ਦਿਨ ਤੂੰ ਬਹਿ ਜਾ, ਵੇਲ ਕੱਢ ਕੇ ਨਾ ਕੰਮ ਛੱਡ ਦੇ ਸਾਰਾ ਤੇ ਮੇਰੇ ਲਾਗੇ ਬਹਿ ਕੇ ਮੈਨੂੰ ਸਮਝਾ ਤੂੰ ਕਹਿਣਾ ਕੀ ਚਾਹੁੰਦੀ ਐ, ਜਿਹੜੀ ਮੈਨੂੰ ਨਹੀਂ ਪਤਾ ਲੱਗਦਾ।
ਕਿਰਨ, ਇਹ ਕੀ ਕਰਦੀ ਪਈ ਇੱਥੇ ਤੂੰ?
ਕੁਛ ਨਹੀਂ ਮੰਮੀ, ਆ ਕੁਰਸੀਆਂ ਜਿਹੀਆਂ ਖਿਲਰੀਆਂ ਪਈਆਂ ਸੀ ਇੱਥੇ ਤੇ ਮੈਂ ਆ ਥੋੜਾ ਵੇਖਣ ਦੀ। ਹਾਂਜੀ, ਦੱਸੋ।
ਮੈਂ ਨਾ ਉਧਰ ਸਗਨ ਪਾਵਾਂ ਜਾਵਾਂ।
ਤੇ
ਤੂੰ ਆਈ ਆ ਤੇ ਮੈਂ ਬਹਿ ਹੀ ਜਾਵਾਂ ਫਿਰ।
ਇਕੱਲੇ ਚੱਲੇ ਜੇ?
ਤੇ ਕੱਲੀ ਜਾਣਾ, ਤੂੰ ਜਰਾ ਇਹਦੇ ਨਾਲ ਕੰਮ ਕੁਮ ਵੇਖ ਲਈ ਤੇ ਮੈਂ ਹੋ ਆਵਾਂ।
ਕੰਮ?
ਕਿਉਂ, ਕੀ ਹੋਇਆ?
ਨਹੀਂ ਨਹੀਂ ਮੰਮੀ, ਕੰਮ ਦੀ ਤੇ ਕੋਈ ਗੱਲ ਨਹੀਂ ਆ। ਤੁਹਾਨੂੰ ਪਤਾ ਵਾ ਅੱਗੇ ਮੈਂ ਕਦੀ ਮਨਾ ਕੀਤਾ ਕੰਮ ਤੋਂ? ਮੈਨੂੰ ਤੇ ਭਾਵੇਂ ਸਾਰੇ ਘਰ ਦਾ ਕੰਮ ਕਰਾ ਲਓ। ਗੱਲ ਬਸ ਇੰਨੀ ਆ ਕਿ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਇਕੱਲੇ ਜਾਵੋ ਉੱਥੇ। ਮੇਰੀ ਗੱਲ ਸੁਣੋ, ਇਕੱਲੇ ਤੁਸੀਂ ਫੰਕਸ਼ਨ 'ਚ ਜਾਓਗੇ ਤੇ ਤੁਹਾਡੇ ਕੋਲ ਤੇ ਤੁਰਿਆ ਨਹੀਂ ਜਾਂਦਾ ਚੰਗੀ ਤਰ੍ਹਾਂ, ਕਿਹਨੂੰ ਕਹੋਗੇ ਮੇਰਾ ਹੱਥ ਫੜ? ਇਤਨਾ ਚੰਗਾ ਥੋੜੀ ਲੱਗੂਗਾ। ਜੇ ਸਪੋਜ਼ ਕਰੋ ਤੁਸੀਂ ਇੱਥੇ ਬੈਠੇ, ਤੁਹਾਨੂੰ ਕੋਈ ਚੀਜ਼ ਖਾਣ ਵਾਲੀ ਚਾਹੀਦੀ ਹੋਊਗੀ, ਕਿਹਨੂੰ ਆਵਾਜ਼ ਮਾਰੋਗੇ? ਵੈਸੇ ਨਾਲ ਤੇ ਕੋਈ ਚਾਹੀਦਾ ਵਾ। ਜੇ ਤੁਸੀਂ ਚਾਹੋ ਤੇ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ। ਬਾਕੀ ਉਸ ਤਰ੍ਹਾਂ ਜੇ ਤੁਸੀਂ ਉਹਨੂੰ ਲੈ ਕੇ ਜਾਣਾ ਵਾ, ਰਿੰਪੀ ਨੂੰ, ਉਹਨੂੰ ਲੈ ਜਾਓ। ਇੱਕ ਜਣਾ ਮੰਮੀ ਚਾਹੀਦਾ ਵਾ ਤੁਹਾਡੇ ਨਾਲ ਜਿਹੜਾ ਕਿ ਤੁਹਾਡੀ ਟੇਕ ਕੇਅਰ ਕਰੇ।
ਓਹੋ, ਤੈਨੂੰ ਤੇ ਮੇਰੀ ਟੈਨਸ਼ਨ ਰਹਿੰਦੀ ਹੈ। ਕੋਈ ਟੈਨਸ਼ਨ ਮੰਮੀ, ਇਸ ਤਰ੍ਹਾਂ ਕੌਣ ਕਰੂਗਾ, ਕਿਸ ਤਰ੍ਹਾਂ ਚੜੋਗੇ, ਬਾਂਹ ਕੌਣ ਫੜੂਗਾ, ਬਸ ਟੈਨਸ਼ਨ ਹੀ ਰਹਿੰਦੀ ਤੈਨੂੰ। ਚੱਲ ਫਿਰ ਆ ਨਾਲ ਚੱਲ ਪੋ, ਉਹਨੂੰ ਵੀ ਕਹਿੰਦੇ ਆ ਚੱਲ ਪੋ। ਚਲੋ ਦੋਵੇਂ ਹੀ ਚੱਲੋ ਮੇਰੇ ਨਾਲ, ਆ ਜਾਓ।
ਚਲੋ ਫਿਰ ਠੀਕ ਆ ਮੰਮੀ, ਪੁੱਛ ਲੈਨੇ ਉਹਨੂੰ, ਪਤਾ ਨਹੀਂ ਉਹਨੇ ਜਾਣਾ ਕਿ ਨਹੀਂ ਜਾਣਾ।
ਆ ਜਾਓ ਫਿਰ।